ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਤੀਜਾ। ਮਾਇਆ ਮੋਹੁ ਜਗਤੁ ਸਬਾਇਆ, ਤ੍ਰੈ ਗੁਣ ਦੀਸਹਿ ਮੋਹਿ ਮਾਇਆ। ਗੁਰ ਪਰਸਾਦੀ ਕੋ ਵਿਰਲਾ ਬੂਝੈ, ਚਉਥੈ ਪਦਿ ਲਿਵ ਲਾਵਣਿਆ। ਹਉ ਵਾਰੀ ਜੀਉ ਵਾਰੀ, ਮਾਇਆ ਮੋਹੁ ਸਬਦਿ ਜਲਾਵਣਿਆ। ਮਾਇਆ ਮੋਹੁ ਜਲਾਏ ਸੋ ਹਰਿ ਸਿਉ ਚਿਤਿ ਲਾਏ, ਹਰਿ ਦਰ ਮਹਿਲੀ ਸੋਭਾ ਪਾਵਣਿਆ। ਰਹਾਉ। ਦੇਵੀ ਦੇਵਾ ਮੂਲੁ ਹੈ ਮਾਇਆ, ਸਿੰਮ੍ਰਿਤਿ ਸਾਸਤ ਜਿੰਨਿ ਉਪਾਇਆ। ਕਾਮ ਕ੍ਰੋਧੁ ਪਸਰਿਆ ਸੰਸਾਰੇ, ਆਏ ਜਾਏ ਦੁਖੁ ਪਾਵਣਿਆ। ਤਿਸੁ ਵਿਚਿ ਗਿਆਨ ਰਤਨੁ ਇਕੁ ਪਾਇਆ, ਗੁਰ ਪਰਸਾਦੀ ਮਨਿ ਵਸਾਇਆ। ਜਤਿ ਸਤਿ ਸੰਜਮ ਸਚੁ ਕਮਾਵੈ, ਗੁਰ ਪੂਰੈ ਨਾਮੁ ਧਿਆਵਣਿਆ। ਪੇਈਅੜੈ ਧਨ ਭਰਮਿ ਭੁਲਾਣੀ, ਦੂਜੈ ਲਾਗੀ ਫਿਰਿ ਪਛਤਾਣੀ। ਹਲਤਿ ਪਲਤਿ ਦੋਵੈ ਗਵਾਏ, ਸੁਪਨੈ ਸੁਖ ਨ ਪਾਵਣਿਆ। ਪੇਈਅੜੈ ਧਨ ਕੰਤੁ ਸਮਾਲੇ, ਗੁਰ ਪਰਸਾਦੀ ਵੇਖੈ ਨਾਲੇ। ਪਿਰ ਕੈ ਸਹਿਜ ਰਹੈ ਰੰਗਰਾਤੀ, ਸਬਦਿ ਸਿੰਗਾਰ ਬਨਾਵਣਿਆ। ਸਫਲੁ ਜਨਮੁ ਜਿਨਾ ਸਤਿਗੁਰੁ ਪਾਇਆ, ਦੂਜਾ ਭਾਉ ਗੁਰ ਸਬਦਿ ਜਲਾਇਆ। ਏਕੋ ਰਵਿ ਰਹਿਆ ਘਟਿ ਅੰਤਰ, ਮਿਲਿ ਸਤਿ ਸੰਗਤਿ ਹਰਿ ਗੁਣ ਗਾਵਣਿਆ। ਸਤਿਗੁਰੁ ਨ ਸੇਵੇ ਸੋ ਕਾਹੇ ਆਇਆ, ਧ੍ਰਿਗ ਜੀਵਨੁ ਬਿਰਥਾ ਜਨਮੁ ਗਵਾਇਆ। ਮਨਮੁਖ ਨਾਮੁ ਚਿਤਿ ਨ ਆਵੈ, ਬਿਨੁ ਨਾਵੈ ਬਹੁ ਦੁਖੁ ਪਾਵਣਿਆ। ਜਿਨਿ ਸਿਸਟਿ ਸਾਜੀ ਸੋਈ ਜਾਣੈ, ਆਪੇ ਮੇਲੈ ਸਬਦਿ ਪਛਾਣੈ। ਨਾਨਕ ਨਾਮੁ ਮਿਲਿਆ ਤਿਨ ਜਨ ਕੋ, ਜਿਨਿ ਧੁਰ ਮਸਤਕ ਲੇਖਿ ਲਿਖਾਵਣਿਆ।